ਦੀ ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ, ਬਹੁਤ ਵੱਡੀ ਅਪਡੇਟ। ਸਰਕਾਰ ਦੀ ਵੱਡੀ ਨਲਾਇਕੀ ਜੋ ਵੱਡੀ ਪ੍ਰਸ਼ਾਸਨ ਦੀ, ਚਾਹੇ ਡਰੇਨ ਵਿਭਾਗ ਹੋਵੇ ਜੇ ਪ੍ਰਸ਼ਾਸਨ ਹੋਵੇ, ਪਰ ਆਮ ਲੋਕਾਂ ਦਾ ਇੱਥੇ ਵੱਡਾ ਨੁਕਸਾਨ ਹੋ ਸਕਦਾ, ਬੰਨ ਟੁੱਟ ਸਕਦਾ। ਤਾਂ ਉਹ ਤਸਵੀਰ ਦਿਖਾਵਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਪਾਣੀ ਦਿਖਾ ਦੇਣਾ ਕਿ ਪਾਣੀ ਹੈ, ਇੱਥੇ ਪਾਣੀ ਪਹੁੰਚ ਚੁੱਕਿਆ। ਤਾਂ ਇੱਧਰ ਦੀ ਤਸਵੀਰ ਦਿਖਾ, ਪਹਿਲਾਂ ਜੋ mehatpur ਤੋਂ jagraon ਮਾਰਗ ਜਾਂਦਾ ਤਾਂ ਰਸਤੇ 'ਚ ਰਿੰਗ ਬੰਨ ਬਣਿਆ ਹੋਇਆ, ਦਰਿਆ ਦੀ ਜੋ ਪੁਲ ਹੈ ਉਸ ਨੂੰ ਸਪੋਰਟ ਹੈ ਇਸ ਬੰਨ ਦੀ, ਪੱਥਰ ਲੱਗੇ ਹੋਏ ਸਾਰੇ। ਤਾਂ ਇੱਥੇ ਉੱਨੀ ਦੇ ਤੇਈ ਦੇ ਵਿੱਚ ਇੱਕ ਵੱਡਾ ਪਾੜ ਪਿਆ ਸੀ, ਆ ਦੇਖ ਸਕਦੇ ਹੋ ਪੰਜਾਹ ਫੁੱਟ ਦਾ ਪਾੜ ਹੈ, ਇੱਧਰ ਪੰਜਾਹ ਫੁੱਟ ਦਾ ਪਾੜ ਪਿਆ ਹੋਇਆ ਇੱਥੇ ਵੱਡਾ ਪਾੜ। ਇਹ ਉੱਨੀ ਦੇ ਵਿੱਚ ਵੀ ਇਸੇ ਤਰ੍ਹਾਂ ਸੀ, ਤੇਈ ਦੇ ਵਿੱਚ ਵੀ ਇਸੇ ਤਰ੍ਹਾਂ ਸੀ। ਉੱਨੀ ਦੇ ਵਿੱਚ ਵੀ ਆਮ ਲੋਕਾਂ ਨੇ ਬੰਨਿਆ ਤੇ ਤੇਈ ਦੇ ਵਿੱਚ ਵੀ ਆਮ ਲੋਕਾਂ ਨੇ ਬੰਨਿਆ, ਆਪਣੇ ਜੇਸੀਬੀ ਲਿਆ ਕੇ, ਆਪਣੇ ਕਹੀਆਂ ਲਿਆ ਕੇ, ਜਿੱਦਾਂ ਦੇ ਵੀ ਉਹਨਾਂ ਕੋਲ ਸੋਰਸ ਸੀ ਉਹਨਾਂ ਨੇ ਬੰਨ ਬੰਨਿਆ। ਤਾਂ ਹੁਣ ਫਿਰ ਇਹ ਬੰਨ ਬੰਨਿਆ, ਥੋੜ੍ਹੀ ਮਿੱਟੀ ਰੇਤਾ ਪਾਇਆ ਹੋਇਆ, ਜਿੰਨਾ ਕੋ ਉਹਨਾਂ ਦੇ ਕੋਲ ਕਹਿ ਸਕਦੇ ਹਾਂ ਜੋ ਸਮਾਨ ਸੀ ਬੰਨਣ ਵਾਲਾ ਬੰਨਿਆ, ਜੇਸੀਬੀ ਨਾਲ ਬੰਨਿਆ। ਤਾਂ ਫਿਰ ਹੁਣ ਤਸਵੀਰ ਕੀ ਬਣ ਗਈ, ਇੱਧਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਆਇਆ ਇਸ ਬਿਲਕੁਲ ਨੇੜੇ। ਇੱਧਰ ਤਸਵੀਰ ਦਿਖਾ ਦੇਣਾ ਕਿ ਬਿਲਕੁਲ ਨੇੜੇ ਪਾਣੀ ਹੈ। ਤਾਂ ਇੱਥੇ ਇੱਕ ਵੱਡਾ ਪਾੜ ਪਿਆ ਹੋਇਆ ਬੰਨ ਦੇ ਵਿੱਚ ਪੰਜਾਹ ਫੁੱਟ ਦਾ, ਉੱਨੀ ਦਾ ਹੀ ਪਿਆ ਹੋਇਆ। ਤੇ ਪ੍ਰਸ਼ਾਸਨ ਦੀ ਨਲਾਇਕੀ ਕਿ ਪ੍ਰਸ਼ਾਸਨ ਨੇ ਬੰਨਿਆ ਨਹੀਂ ਗਿਆ ਤੇ ਆਮ ਲੋਕਾਂ ਨੇ ਬੰਨਿਆ। ਇੰਨਾ ਵੱਡਾ ਪਾੜ ਹੈ, ਤਕਰੀਬਨ ਦੋ ਤਿੰਨ ਸੌ ਮੀਟਰ ਦਾ ਲੰਬਾ ਔਰ ਪੰਜਾਹ ਫੁੱਟ ਡੂੰਘਾ ਪਾੜ ਪਿਆ ਹੋਇਆ। ਤੇ ਇੱਧਰ ਪੱਥਰ ਲੱਗੇ ਹੋਏ ਆ, ਸਾਈਡ ਦੇਖ ਸਕਦੇ ਹੋ ਪੱਥਰ ਲੱਗਿਆ ਹੋਇਆ। ਇਹ ਪਾਣੀ ਜਦੋਂ ਦਰਿਆ ਸਤਲੁਜ ਦੇ ਵਿੱਚ ਉੱਨੀ ਚ ਪਾਣੀ ਆਇਆ ਸੀ ਤੇ ਫਿਰ ਤੇਈ ਦੇ ਵਿੱਚ, ਉਦੋਂ ਦੀਆਂ ਤਸਵੀਰਾਂ ਨੇ, ਪਰ ਅਜੇ ਤੱਕ ਬੰਨ ਨਹੀਂ ਬੰਨੇ ਗਏ। ਹਾਲਾਤ ਕਾਫੀ ਜ਼ਿਆਦਾ ਮਾੜੇ ਨੇ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਦਰਿਆ ਸਤਲੁਜ ਨੇ ਇੱਥੇ ਜੋ ਪਾੜ ਪਿਆ, ਇੱਥੋਂ ਪਾਣੀ ਨਿਕਲ ਸਕਦਾ ਹੈ। ਆਮ ਲੋਕਾਂ ਨੇ ਇੱਥੇ ਆ ਕੇ ਬੰਨ ਬੰਨਿਆ। ਤਾਂ ਪ੍ਰਸ਼ਾਸਨ ਦੀ ਵੱਡੀ ਨਲਾਇਕੀ, ਚਾਹੇ ਡਰੇਨ ਵਿਭਾਗ ਹੋਵੇ ਜੇ ਕਿ ਹੋਰ ਵਿਭਾਗ ਹੋਵੇ, ਵਿਭਾਗਾਂ ਤੋਂ ਕੀ ਲੈਣਾ, ਗੱਲ ਤੱਕ ਬੰਨ ਬੰਨਿਆ ਜਾਣਾ ਚਾਹੀਦਾ ਸੀ। ਇਹ ਬੰਨ ਟੁੱਟਿਆ ਕਿਉਂ ਸੀ, ਉਹ ਵੀ ਤਸਵੀਰ ਦਿਖਾਉਂਦੇ ਹਾਂ। ਬੰਨ ਟੁੱਟਿਆ ਕਿਉਂ ਸੀ, ਇਹ ਵੀ ਇੱਕ ਵੱਡਾ ਸਵਾਲ ਹੈ। ਇੱਥੋਂ ਸਾਹਮਣੇ ਦਰਿਆ ਸਤਲੁਜ ਦੇ ਵਿੱਚ ਮਾਈਨਿੰਗ ਹੁੰਦੀ ਸੀ। ਇੱਥੇ ਗਰੀਬ ਲੋਕਾਂ ਨੇ, ਆਮ ਲੋਕਾਂ ਨੇ ਬਹੁਤ ਸਾਰੇ ਧਰਨੇ ਲਾਏ। ਇੱਧਰਲੇ ਪਾਸੇ ਅੱਗੇ ਜਾ ਕੇ ਕੰਡਾ ਲੱਗਿਆ ਹੋਇਆ ਸੀਗਾ, ਅੱਗੇ ਜਾ ਕੇ ਕੰਡਾ ਲੱਗਿਆ ਹੋਇਆ ਸੀ। ਉਹ ਕੰਡੇ ਦੇ ਕਾਰਨ ਇੱਥੇ ਇਹ ਸਾਰਾ ਇੱਕ ਕੰਮ ਹੋਇਆ ਕਿ ਮਿੱਟੀ ਖਰ ਗਈ, ਇਹ ਬੰਨ ਟੁੱਟ ਗਿਆ। ਫਿਰ ਪ੍ਰਸ਼ਾਸਨ ਇੱਥੇ ਉਹਦੇ ਬਾਅਦ ਨਹੀਂ ਆਇਆ। ਅਸੀਂ ਜਦੋਂ ਗੱਲਬਾਤ ਕੀਤੀ ਇੱਥੋਂ ਦੇ ਲੋਕਾਂ ਦੇ ਨਾਲ, ਉਹ ਕਹਿੰਦੇ ਕਿ ਅਸੀਂ ਧਰਨੇ ਲਾਏ, ਰੋਸ ਮੁਜ਼ਾਹਰੇ ਲਾਏ, ਸਾਡੀ ਸੁਣਵਾਈ ਨਹੀਂ ਹੋਈ। ਇੱਥੇ ਕਈ ਵਾਰ ਆਮ ਆਦਮੀ ਪਾਰਟੀ ਦੇ ਐਮ ਐਲ ਏ ਵੀ ਆਏ, ਪਰ ਨਹੀਂ, ਗੱਲ ਨਹੀਂ ਬਣੀ। ਪਰ ਗੱਲ ਇਹ ਹੈ ਕਿ ਬੰਨ ਨਹੀਂ ਬੰਨਿਆ ਗਿਆ। ਤੇ ਇਹ ਉੱਨੀ ਔਰ ਤੇਈ ਦੀਆਂ ਤਸਵੀਰਾਂ ਨੇ। ਹੁਣ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਤੁਸੀਂ ਦੇਖ ਸਕਦੇ ਹੋ, ਪਰ ਬੰਨ ਟੁੱਟਿਆ ਹੋਇਆ। ਤਾਂ ਪ੍ਰਸ਼ਾਸਨ ਦੀ ਵੱਡੀ ਨਲਾਇਕੀ ਕਿ ਬੰਨ ਨਹੀਂ ਬੰਨਿਆ ਗਿਆ, ਆਮ ਲੋਕਾਂ ਨੇ ਇਹ ਬੰਨ ਬੰਨਿਆ। ਇੱਕ ਥਾਂ ਤੋਂ ਨਹੀਂ, ਤਕਰੀਬਨ ਤਿੰਨ ਥਾਂ ਤੋਂ ਬੰਨ ਟੁੱਟਿਆ ਹੋਇਆ, ਤਿੰਨ ਥਾਂ ਤੋਂ ਬੰਨ ਟੁੱਟਿਆ ਹੋਇਆ। ਤੇ ਜਦੋਂ ਮਾਈਨਿੰਗ ਹੁੰਦੀ ਸੀ, ਮਾਈਨਿੰਗ ਲੋਕ ਕਹਿੰਦੇ ਕਿ ਸਾਨੂੰ ਤਾਂ ਮਾਈਨਿੰਗ ਵਾਲੇ ਧਮਕੀਆਂ ਦਿੰਦੇ ਸੀ ਜਾਨੋਂ ਮਾਰਨ ਦੀਆਂ, ਵੀ ਤੁਹਾਨੂੰ ਮਾਰ ਦੇਣਾ, ਤੁਹਾਡੇ ਤੋਂ ਟਿੱਪਰ ਚੜਾ ਦਿਆਂਗੇ, ਟਰਾਲਾ ਚੜਾ ਦਿਆਂਗੇ ਜੇਕਰ ਤੁਸੀਂ ਬੋਲੇ। ਤੇ ਡਰਦੇ ਮਾਰੇ ਲੋਕ ਬੋਲਦੇ ਵੀ ਨਹੀਂ ਸੀ, ਇੱਕ ਪਾਸੇ ਰੋਸ ਵੀ ਕਰਦੇ ਸੀ, ਪਰ ਉਹਨਾਂ ਦੀ ਸੁਣਵਾਈ ਕੋਈ ਨਹੀਂ ਹੋਈ, ਆਵਾਮ ਦੀ ਸੁਣਵਾਈ ਕੋਈ ਨਹੀਂ ਹੋਈ। ਤੇ ਹੁਣ ਜੇਕਰ ਪਾਣੀ ਵੱਧਦਾ ਹੈ ਤਾਂ ਨੁਕਸਾਨ ਕੀ ਹੋਵੇਗਾ, ਉਹ ਵੀ ਅਪਡੇਟ ਦਿਖਾਵਾਂਗੇ। ਪਾਣੀ ਲਗਾਤਾਰ ਵੱਧ ਰਿਹਾ, ਖੜੇ ਖੜੇ ਪਾਣੀ ਅੱਗੇ ਵੱਧ ਰਿਹਾ। ਤੁਸੀਂ ਦੇਖ ਸਕਦੇ ਹੋ ਪਾਣੀ ਦੀਆਂ ਛੱਲਾਂ ਕਿਸ ਤਰ੍ਹਾਂ ਨੇ, ਤੇ ਪਾਣੀ ਅੱਗੇ ਵੱਧ ਰਿਹਾ। ਤੇ ਬੰਨ ਕੋਈ ਕੱਚਾ ਜਾਂ ਬੰਨ ਕੋਈ ਪੱਕਾ ਬੰਨ ਨਹੀਂ ਹੈ। ਤਾਂ ਫਿਰ ਹੁਣ ਇਹ ਤਸਵੀਰ ਦਿਖਾ ਦਿੰਦੇ ਹਾਂ ਅੱਗੇ।
ਹੁਣ ਇਹ ਤਸਵੀਰ ਦੇਖ ਲਓ, ਅੱਗੇ ਪੰਜਾਹ ਫੁੱਟ ਦਾ ਵੱਡਾ ਪਾੜ ਪਿਆ ਹੋਇਆ ਤੇ ਫਿਰ ਇਦੋਂ ਵੀ ਇੱਕ ਡਰਾਉਣੀ ਤਸਵੀਰ ਹੋ ਰਿਹਾ ਕਿ ਅੱਗੇ ਜਾ ਕੇ ਇੱਕ ਘਰ ਬੈਠਾ ਹੈ, ਉਹ ਘਰ ਦੇ ਕੋਲੋਂ ਵੀ ਬੰਨ ਟੁੱਟਿਆ ਹੋਇਆ ਤੇ ਉਸ ਘਰ ਨੂੰ ਵੀ ਕਾਫੀ ਜ਼ਿਆਦਾ ਵੱਡਾ ਨੁਕਸਾਨ ਖਤਰਾ ਹੈ। ਜਦੋਂ ਉੱਨੀ ਤੇ ਤੇਈ ਵਿੱਚ ਪਾਣੀ ਆਇਆ ਸੀ ਤਾਂ ਬਹੁਤ ਸਾਰਾ ਸਮਾਨ ਉਹਨਾਂ ਦਾ ਰੁੜ ਗਿਆ ਔਰ ਘਰ ਟੁੱਟ ਗਿਆ, ਮੱਝਾਂ ਵਾਲਾ ਪਸ਼ੂ ਵਾਲਾ ਸ਼ੈੱਡ ਟੁੱਟ ਗਿਆ। ਉਸ ਦੀ ਭਰਪਾਈ ਕਿਸੇ ਨੇ ਕੀ ਕਰਨੀ ਸੀ, ਆਪ ਹੀ ਕੀਤੀ, ਕੋਈ ਮੁਆਵਜ਼ਾ ਵਗੈਰਾ ਨਹੀਂ ਮਿਲਿਆ। ਜੇਕਰ ਬੰਨ ਟੁੱਟ ਜਾਂਦਾ ਤਾਂ ਫਿਰ ਨੁਕਸਾਨ ਕੀ ਹੁੰਦਾ ਹੈ, ਅੱਗੇ ਦੇਖ ਸਕਦੇ ਹੋ। ਅੱਗੇ ਝੋਨੇ ਦੀ ਫਸਲਾਂ ਫਸਲ ਖੜੀ ਹੈ, ਪੱਠੇ ਹੈ ਜਾਂ ਹੋਰ ਬਹੁਤ ਸਾਰੀਆਂ ਫਸਲਾਂ ਕਿਸਾਨਾਂ ਦੇ ਨੇ, ਉਹ ਫਿਰ ਸਾਰੀਆਂ ਹੀ ਨੁਕਸਾਨੀਆਂ ਜਾਣਗੀਆਂ। ਅੱਗੇ ਜੋ ਬੰਨ ਹੈ ਦਰਿਆ ਦਾ, ਫਿਰ ਉਦੋਂ ਅੱਗੇ ਕਾਫੀ ਜ਼ਿਆਦਾ ਪਿੰਡ ਹੈ ਤੇ ਖਤਰਾ ਫਿਰ ਉਹਨਾਂ ਨੂੰ ਹੋਵੇਗਾ। ਫਿਰ ਸਾਰਿਆਂ ਨੂੰ ਆਪਣੇ ਹੱਥਾਂ ਪੈਰਾਂ ਦੇ ਉੱਪਰ ਪੈ ਜਾਏਗਾ ਕਿ ਬਚਾ ਲਓ ਜ਼ਿੰਦਗੀ, ਜਿੱਦਾਂ ਬਚਦੀ ਹੈ ਬਚਾ ਲਓ, ਜ਼ਿੰਦਗੀ ਦਾ ਸਵਾਲ ਆ ਜਾਏਗਾ, ਸਮਾਨ ਸਮਾਨ ਲੋਕ ਫਿਰ ਇੱਥੇ ਭੁੱਲ ਜਾਣਗੇ। ਇਹ ਹੈ ਪ੍ਰਸ਼ਾਸਨ ਦੀ ਨਲਾਇਕੀ, ਗਰੀਬ ਦੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਗੱਲ ਇਹੀ ਸੀ, ਇੱਥੇ ਧਰਨੇ ਰੋਸ ਮੁਜ਼ਾਹਰੇ ਕੀਤੇ ਆਵਾਮ ਨੇ, ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਸਰਕਾਰਾਂ ਪੈਸਾ ਕਮਾ ਗਈਆਂ, ਟਿੱਪਰਾਂ ਵਾਲੇ ਪੈਸੇ ਕਮਾ ਗਏ, ਪਰ ਗਰੀਬ ਲੋਕਾਂ ਦਾ ਕਸੂਰ ਕੀ ਸੀ? ਉਹ ਖਮਿਆਜਾ ਅੱਜ ਇੱਥੇ ਭੁਗਤ ਰਹੇ ਨੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੰਨ ਟੁੱਟ ਸਕਦਾ ਜੇਕਰ ਇਸੇ ਤਰ੍ਹਾਂ ਪਾਣੀ ਵੱਧਦਾ ਹੈ। ਤਾਂ ਪਾਣੀ ਲਗਾਤਾਰ ਵੱਧ ਰਿਹਾ। ਇਧਰ ਦਿਖਾ ਦੇਣਾ ਇੱਕ ਵਾਰ ਫੇਰ ਮੈਂ, ਤਾਂ ਤਸਵੀਰ ਅੱਗੇ ਤੱਕ ਦਿਖਾ ਦਿੰਦੇ ਹਾਂ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਬੰਨ ਇੱਕ ਜੋ ਹੈ ਟੁੱਟ ਸਕਦਾ, ਬੰਨ ਇੱਥੇ ਰਿਹਾ। ਤਾਂ ਆਪਣੇ ਆਪ 'ਚ ਵੱਡੀ ਤਸਵੀਰ ਦਿਖਾ ਦਿੰਦੇ। ਵੀਡੀਓ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਤਾਂ ਇਹ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਨੂੰ ਦਿਖਾ ਸਕ ਦਿਖਾ ਰਹੇ ਹਾਂ। ਜੋ ਤੁਸੀਂ ਤਸਵੀਰ ਦੇਖ ਰਹੇ ਹੋ mehatpur ਤੋਂ jagraon ਜਾਂਦੇ ਮਾਰਗ ਦੀਆਂ ਤਸਵੀਰਾਂ ਨੇ। ਰਸਤੇ ਦੇ ਵਿੱਚ ਇੱਕ ਰਿੰਗ ਬੰਨ ਹੈ ਤਾਂ ਉਸ ਨੂੰ ਵੱਡਾ ਖਤਰਾ ਹੈ, ਟੁੱਟ ਸਕਦਾ ਹੈ। ਦਰਿਆ ਸਤਲੁਜ ਦਾ ਪਾਣੀ ਤੁਸੀਂ ਦੇਖ ਸਕਦੇ ਹੋ ਪੂਰਾ ਉਫਾਨ ਤੇ ਹੈ, ਇਸ ਜਗ੍ਹਾ ਤੇ ਪਾਣੀ ਪਹੁੰਚ ਚੁੱਕਿਆ ਹੈ। ਤਾਂ ਇਹ ਬੰਨ ਹੈ, ਤੁਸੀਂ ਦੇਖ ਸਕਦੇ ਬੰਨ, ਇਹ ਬੰਨ ਟੁੱਟ ਸਕਦਾ। ਇੱਥੇ ਜੇਸੀਬੀ ਪਾਈਪਲਾਈਨ ਜਾਂ ਜਿਸੇ ਦੇ ਜਿੰਨੇ ਵੀ ਸੋਰਸ ਸੀ, ਆਮ ਲੋਕਾਂ ਆਮ ਬੰਦਿਆਂ ਨੇ ਇੱਥੇ ਬੰਨ ਬੰਨਿਆ, ਪਰ ਪ੍ਰਸ਼ਾਸਨ ਨੇ ਇੱਥੇ ਇੱਥੇ ਕੁਝ ਵੀ ਨਹੀਂ ਕੀਤਾ। ਵੱਡਾ ਪਾੜ ਪਿਆ, ਤਕਰੀਬਨ ਪੰਜਾਹ ਫੁੱਟ ਡੂੰਘਾ ਪਾੜ ਪਿਆ ਇੱਥੇ, ਵੱਡਾ ਪਾੜ। ਪ੍ਰਸ਼ਾਸਨ ਦੀ ਵੱਡੀ ਨਲਾਇਕੀ ਤੁਹਾਨੂੰ ਦਿਖਾ ਰਿਹਾ। ਇੱਥੇ ਪ੍ਰਸ਼ਾਸਨ ਨੇ ਅਜੇ ਤੱਕ ਬੰਨ ਨਹੀਂ ਬੰਨਿਆ, ਤਾਂ ਆਮ ਲੋਕਾਂ ਨੇ ਬੰਨ ਬੰਨਿਆ। ਜੇਕਰ ਬੰਨ ਟੁੱਟ ਜਾਂਦਾ, ਬੰਨ ਕੋਈ ਜ਼ਿਆਦਾ ਮਜ਼ਬੂਤੀ ਵਾਲਾ ਨਹੀਂ ਹੈ, ਬੰਨ ਕੋਈ ਮਜ਼ਬੂਤੀ ਵਾਲਾ ਨਹੀਂ ਹੈ, ਨੋਰਮਲ ਜਿਹੀ ਮਿੱਟੀ ਪਾਈ ਹੋਈ ਹੈ। ਜਿਸ ਤਰ੍ਹਾਂ ਪਾਣੀ ਵੱਧ ਰਿਹਾ ਦਰਿਆ ਸਤਲੁਜ ਦਾ ਲਗਾਤਾਰ, ਤਾਂ ਬੰਨ ਟੁੱਟ ਸਕਦਾ ਹੈ। ਹਨੇਰੀ ਬਹੁਤ ਚੱਲ ਰਹੀ ਹੈ, ਕਿਸੇ ਦੀ ਆਵਾਜ਼ ਬੈਕਗ੍ਰਾਉਂਡ ਦੀ ਜ਼ਰੂਰ ਤੁਹਾਨੂੰ ਮਿਲੇਗੀ। ਇਹ ਤਸਵੀਰ ਦਿਖਾ ਦਿੰਦੇ ਅੱਗੇ ਤੱਕ। ਇਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬਾਰਿਸ਼ ਦੇ ਨਾਲ ਵੀ ਕਾਫੀ ਜ਼ਿਆਦਾ ਖਾਰ ਪਈ। ਇਹ ਖਾਰ ਕਿਉਂ ਪਈ? ਸਿਰਫ ਪ੍ਰਸ਼ਾਸਨ ਦੀ ਨਲਾਇਕੀ ਕਰਕੇ, ਕਿਉਂਕਿ ਜੇ ਡਰੇਨ ਵਿਭਾਗ ਦਾ ਕੰਮ ਹੋਵੇ ਜਾਂ ਕਿਸੇ ਹੋਰ ਦਾ ਹੋਵੇ, ਇਹ ਬੰਨ ਬੰਨਿਆ ਨਹੀਂ ਗਿਆ। ਵੱਡੀ ਤਸਵੀਰ ਆਪਣੇ ਆਪ ਦੇ ਵਿੱਚ। ਚਲਦੇ ਚਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਪ੍ਰਸ਼ਾਸਨ ਤੱਕ ਪਹੁੰਚ ਸਕੇ ਔਰ ਆਮ ਲੋਕਾਂ ਦਾ ਇੱਥੇ ਭਲਾ ਹੋ ਸਕੇ। ਇਹ ਭਲਾ ਤੁਹਾਡੇ ਹੱਥ ਦੇ ਵਿੱਚ ਹੈ, ਜਿਹੜਾ ਤੁਸੀਂ ਲੋਕ ਦੇਖ ਰਹੇ ਹੋ, ਤੁਸੀਂ ਪ੍ਰਸ਼ਾਸਨ ਤੱਕ ਵੀਡੀਓ ਪਹੁੰਚਾਉਣੀ ਹੈ। ਇਹ ਵੱਡਾ ਪਾੜ ਪਿਆ ਹੋਇਆ, ਪਾੜ ਪਿਆ ਕਿੱਥੇ ਹੈ ਉਹ ਵੀ ਦੱਸ ਦੇਣਾ। ਜੋ mehatpur ਤੋਂ jagraon ਮਾਰਗ ਜਾਂਦਾ ਤਾਂ ਰਸਤੇ ਦੇ ਵਿੱਚ ਇੱਕ ਰਿੰਗ ਬੰਨ ਹੈ, ਉਸ ਤੋਂ ਵੱਡਾ ਪਾੜ ਪਿਆ ਹੋਇਆ। ਇੱਥੇ ਇੱਕ ਘਰ ਵੀ ਹੈ, ਘਰ ਦੇ ਕੋਲ ਵੀ ਬੰਨ ਟੁੱਟਿਆ ਹੋਇਆ ਤਾਂ ਇੱਥੇ ਵੀ ਬੰਨ ਟੁੱਟਿਆ ਹੋਇਆ। ਇਹ ਤੁਸੀਂ ਦੇਖ ਸਕਦੇ ਹੋ ਵੱਡੀ ਤਸਵੀਰ, ਬੰਨ ਟੁੱਟਿਆ ਪਿਆ ਇੱਥੋਂ।
ਹੁਣ ਬੰਨਿਆ ਹੋਇਆ ਕਿਸੇ ਜੇਸੀਬੀ ਜਾਂ ਆਪਦੇ ਸੋਰਸ ਕਹੀਆਂ ਦੇ ਨਾਲ ਮਾੜਾ ਮੋਟਾ ਬੰਨਿਆ। ਇੰਨਾ ਇੰਨੀ ਕੁ ਏਰੀਆ ਸਿਰਫ ਤੁਸੀਂ ਦੇਖ ਸਕਦੇ ਹੋ, ਸਮਤਲ ਏਰੀਆ, ਥੋੜ੍ਹਾ ਜਿਹਾ ਏਰੀਆ। ਤੇ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਇਹ ਵਾਲਾ ਪਾਣੀ ਹੈ ਦਰਿਆ ਸਤਲੁਜ ਦਾ, ਇਹ ਪਾਣੀ ਹੈ ਤੇ ਪਾਣੀ ਦਾ ਜਲ ਪੱਧਰ ਦਰਿਆ ਸਤਲੁਜ ਦਾ ਲਗਾਤਾਰ ਵੱਧ ਰਿਹਾ ਤੇ ਬੰਨ ਟੁੱਟ ਸਕਦਾ ਹੈ। ਤੇ ਵੱਡੀ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ, ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਬੰਨ ਦੇ ਉੱਪਰ ਪੱਥਰ ਲਗਾਇਆ ਗਿਆ ਸੀ, ਉਹ ਰੇਤੇ ਵਾਲਿਆਂ ਨੇ ਸਭ ਕੰਮ ਚਕਨਾਚੂਰ ਕਰਤਾ, ਪੱਥਰ ਥੱਲੇ ਤੱਕ ਡਿੱਗ ਗਏ। ਤਾਂ ਅੱਗੇ ਇੱਕ ਘਰ ਵੀ ਹੈ, ਅੱਗੇ ਥੋੜ੍ਹਾ ਜਿਹਾ ਅੱਗੇ ਇੱਕ ਘਰ ਵੀ ਹੈ, ਉਸ ਘਰ ਨੂੰ ਵੀ ਕਾਫੀ ਜ਼ਿਆਦਾ ਇੱਥੇ ਖਤਰਾ, ਉਹ ਘਰ ਵੀ ਦਿਖਾਉਂਦੇ ਆ। ਕੁਛ ਕਹਿ ਸਕਦੇ ਆ ਕਿ ਮੀਟਰ ਤੇ ਅੱਗੇ ਘਰ ਹੈ। ਜੇਕਰ ਬੰਨ ਫਿਰ ਟੁੱਟ ਜਾਂਦਾ ਤਾਂ ਫਿਰ ਪਾਣੀ ਇੱਥੋਂ ਦੀ ਨਿਕਲ ਕੇ ਅੱਗੇ ਲੋਕਾਂ ਦੇ ਖੇਤਾਂ ਦੇ ਵਿੱਚ ਜਾਏਗਾ। ਅੱਗੇ ਬਹੁਤ ਸਾਰੀ ਫਸਲ ਬੀਜੀ ਹੈ, ਉਹ ਫਸਲ ਨੁਕਸਾਨੀ ਜਾਏਗੀ, ਤਾਂ ਵੱਡੀ ਤਬਾਹੀ ਦਾ ਕਾਰਨ ਬਣ ਸਕਦਾ ਇੱਥੇ। ਤੇ ਅੱਗੇ ਫਿਰ ਇੱਕ ਮੇਨ ਬੰਨ ਆ ਜਾਂਦਾ, ਫਿਰ ਉਸ ਤੋਂ ਤਾਂ ਖਤਰਾ, ਫਿਰ ਤਾਂ ਪਰਮਾਤਮਾ ਹੀ ਕਹਿੰਦੇ ਬਚਾਵੇ। ਤਾਂ ਆਹ ਦੇਖ ਸਕਦੇ ਹੋ ਸਾਰੀਆਂ ਫਸਲਾਂ ਖੜੀਆਂ ਨੇ। ਤਾਂ ਅੱਗੇ ਇੱਕ ਜੋ ਘਰ ਦੀ ਤਸਵੀਰ ਦਿਖਾਉਣਾ, ਉਹ ਸਾਹਮਣੇ ਘਰ ਹੈ, ਉੱਥੇ ਵੀ ਬੰਨ ਟੁੱਟਿਆ ਹੋਇਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜੋ ਘਰ ਹੈ, ਜ਼ੂਮ ਕਰਕੇ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਹ ਘਰ ਹੈ ਸਾਹਮਣੇ, ਇੱਥੋਂ ਵੀ ਇੱਕ ਵੱਡਾ ਪਾੜ ਪਿਆ ਹੋਇਆ। ਤਾਂ ਤਸਵੀਰ ਆ ਪ੍ਰਸ਼ਾਸਨ ਦੀ ਨਲਾਇਕੀ ਦਾ ਸਬੂਤ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਸ ਥਾਂ ਤੇ ਇੱਕ ਵੱਡਾ ਪਾੜ ਪਿਆ, ਜੇਕਰ ਬੰਨ ਟੁੱਟ ਜਾਂਦਾ ਤਾਂ ਅੱਗੇ ਕਾਫੀ ਜ਼ਿਆਦਾ ਘਰ, ਕਾਫੀ ਜ਼ਿਆਦਾ ਫਸਲ ਬਰਬਾਦ ਹੋ ਜਾਏਗੀ। ਔਰ ਵੱਡਾ ਪਾੜ ਪਿਆ, ਪੰਜਾਹ ਫੁੱਟ ਦਾ ਪਾੜ। ਜਿੱਦਾਂ ਕਿ ਮੈਂ ਵਾਰ-ਵਾਰ ਦੱਸ ਰਿਹਾ, ਤਸਵੀਰ ਹੈ ਕਿੱਥੋਂ ਦੀ, mehatpur ਤੋਂ ਜੋ jagraon ਮਾਰਗ ਜਾਂਦਾ ਉੱਥੋਂ ਦੀ ਇਹ ਤਸਵੀਰ ਹੈ, ਜਿੱਥੇ ਪੰਜਾਹ ਫੁੱਟ ਦਾ ਪਾੜ ਪਿਆ ਹੋਇਆ। ਪ੍ਰਸ਼ਾਸਨ ਦੀ ਨਲਾਇਕੀ ਦਾ ਕਾਰਨ ਲੋਕ ਜੋ ਹੈ ਉਹ ਭੁਗਤ ਰਹੇ ਹੈ। ਆਮ ਲੋਕਾਂ ਦਾ ਕੀ ਕਸੂਰ ਹੈ, ਜਿਹੜੇ ਦਿਹਾੜੀਦਾਰ ਬੰਦੇ ਉਹਨਾਂ ਦਾ ਕੀ ਕਸੂਰ ਹੈ? ਇੱਥੇ ਜ਼ਮੀਨਾਂ ਦੀ ਜੇਕਰ ਗੱਲ ਕਰੀਏ ਤਾਂ ਲੋਕਾਂ ਦੇ ਕੋਲ ਕਿੱਲਾ, ਡੇਢ ਕਿੱਲਾ, ਦੋ ਦੋ ਕਿੱਲੇ ਜ਼ਮੀਨ ਹੈ। ਜੇਕਰ ਉਹ ਵੀ ਪਾਣੀ ਦੀ ਭੇਟ ਚੜ੍ਹ ਜਾਵੇ ਤਾਂ ਲੋਕ ਕਰਨਗੇ ਕੀ? ਪ੍ਰਸ਼ਾਸਨ ਦੀਆਂ ਵੱਡੀਆਂ ਨਲਾਇਕੀਆਂ ਸਾਹਮਣੇ ਆਈਆਂ ਜਦੋਂ ਦਾ ਦਰਿਆ ਸਤਲੁਜ ਦੇ ਵਿੱਚ ਪਾਣੀ ਆਇਆ, ਤਾਂ ਵੀ ਇੱਕ ਵੱਡੀ ਨਲਾਇਕੀ ਤੁਹਾਡੇ ਸਾਹਮਣੇ ਦਿਖਾਈ ਹੈ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਪਾਣੀ ਉਫਾਨ ਤੇ ਹੈ, ਕਾਫੀ ਜ਼ਿਆਦਾ ਚੜ੍ਹ ਰਿਹਾ, ਤਾਂ ਇੱਥੇ ਵੱਡਾ ਖਤਰਾ ਪੈਦਾ ਹੋ ਸਕਦਾ ਤਾਂ ਬੰਨ ਟੁੱਟ ਸਕਦਾ। ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਪਾਣੀ ਪਾਣੀ ਹੈ, ਇਹ ਬੰਨ ਟੁੱਟ ਸਕਦਾ। ਕੋਈ ਜ਼ਿਆਦਾ ਮਜ਼ਬੂਤੀ ਵਾਲਾ ਬੰਨ ਨਹੀਂ ਹੈ, ਇਹ ਕੋਈ ਮਜ਼ਬੂਤੀ ਵਾਲਾ ਬੰਨ ਨਹੀਂ ਹੈ ਇਹ। ਵੱਡੀ ਤਸਵੀਰ ਤੁਹਾਡੇ ਸਾਹਮਣੇ ਸਕਰੀਨ ਤੇ ਦੇਖ ਸਕਦੇ ਹੋ, ਆਪਣੀ ਮੋਬਾਈਲ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਦਰਿਆ ਸਤਲੁਜ ਦੇ ਨਾਲ ਜੁੜੀ ਹਰ ਇੱਕ ਖਬਰ, ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਤਾਂ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ। ਆਹ ਦੇਖ ਸਕਦੇ ਹੋ ਪਾਣੀ ਦਰਿਆ ਸਤਲੁਜ ਦਾ ਇੱਥੇ ਕਿਸ ਤਰ੍ਹਾਂ ਕਦਰ ਵੱਧ ਰਿਹਾ। ਅੱਗੇ ਤੱਕ ਦਰਿਆ ਸਤਲੁਜ ਦਾ ਪਾਣੀ ਪਾਣੀ ਹੋ ਗਿਆ ਤੇ ਬੰਨ ਦੇ ਨਾਲ ਨਾਲ ਪਾਣੀ ਪਾਣੀ ਹੈ। ਜਦੋਂ ਅੱਗੇ ਤਾਂ ਬਚਾਅ ਹੋ ਜਾਊਗਾ, ਆਹ ਥਾਂ ਤੇ ਤਾਂ ਬਚ ਜਾਊਗਾ। ਇਹ ਬਚੂਗਾ ਕਿਉਂ? ਕਿਉਂਕਿ ਇੱਥੇ ਪੱਥਰ ਵਗੈਰਾ ਲੱਗੇ ਹੋਏ, ਸਾਹਮਣੇ ਪੱਥਰ ਵਗੈਰਾ ਲੱਗੇ ਹੋਏ ਆ, ਇੱਥੇ ਬਚਾ ਹੈ। ਪਰ ਜਦੋਂ ਪਾਣੀ ਨਿਕਲਣਾ ਸ਼ੁਰੂ ਹੋ ਗਿਆ ਤਾਂ ਇੱਥੋਂ ਕੀ ਬਣੂਗਾ, ਇੱਥੇ ਕਿੰਨਾ ਪਾਣੀ ਆ ਜਾਊਗਾ? ਬਹੁਤ ਵੱਡੀ ਦੁਖੀ ਕਰਨ ਵਾਲੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੇ ਕਿੰਨਾ ਪਾਣੀ ਵੱਧ ਜਾਊਗਾ। ਤਾਂ ਇਹ ਤਸਵੀਰ ਆਪਣੇ ਆਪ 'ਚ ਡਰਾਉਣੀ ਸਾਬਤ ਹੋ ਸਕਦੀ ਹੈ। ਪ੍ਰਸ਼ਾਸਨ ਦੀ ਨਲਾਇਕੀ ਦਾ ਵੱਡਾ ਸਬੂਤ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਦਰਿਆ ਸਤਲੁਜ ਦੀ ਵੱਡੀ ਅਪਡੇਟ, ਹਰ ਇੱਕ ਅਪਡੇਟ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਦੋ ਅਗਲੀ ਅਪਡੇਟ ਜੋ ਹੈ ਉਹ ਵੀ ਪ੍ਰਸ਼ਾਸਨ ਦੀ ਨਲਾਇਕੀ ਦੀ ਹੈ। ਵੱਡੀ ਅਪਡੇਟ ਤੁਹਾਡੇ ਸਾਹਮਣੇ ਮੈਂ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਮੈਨੂੰ ਤੁਸੀਂ ਇਜਾਜ਼ਤ ਦਿਓ, ਪਰ ਤੁਸੀਂ N N R news ਦੇ ਫੇਸਬੁੱਕ ਪੇਜ ਅਤੇ ਚੈਨਲ ਦੇ ਨਾਲ ਜੁੜੇ ਰਹੋ, ਲਗਾਤਾਰ ਦੇਖਦੇ ਰਹੋ। ਅਸੀਂ ਦਰਿਆ ਸਤਲੁਜ ਦੀ ਵੱਡੀ ਤੋਂ ਵੱਡੀ ਅਪਡੇਟ ਔਰ ਛੋਟੀ ਤੋਂ ਛੋਟੀ ਤੁਹਾਡੇ ਤੱਕ ਪਹੁੰਚਾਵਾਂਗੇ, ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਦੂਜੀ ਗੱਲ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਬਹੁਤ ਜ਼ਿਆਦਾ ਵੱਧ ਰਿਹਾ। ਇਸ ਟਾਈਮ ਦੀ ਵੱਡੀ ਅਪਡੇਟ ਦੇ ਰਿਹਾ। ਭਾਖੜਾ ਦੇ ਵਿੱਚੋਂ ਪਾਣੀ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ, ਜਿਸ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਔਰ ਟਰਬਾਈਨਾਂ ਦੇ ਰਾਹੀਂ ਵੀ ਪਾਣੀ ਛੱਡਿਆ ਜਾ ਰਿਹਾ। ਦੂਜੀ ਗੱਲ ਕਿ ਜੋ ਭਾਖੜਾ ਦਾ ਲੈਵਲ ਹੈ ਉਹ ਸੋਲਾਂ ਸੌ ਸੱਤਰ ਪੁਆਇੰਟ ਸਤੱਤਰ ਇਸ਼ਾਰੀਆ ਦੋ ਹੋ ਚੁੱਕਿਆ ਹੈ, ਸੋਲਾਂ ਸੌ ਸੱਤਰ ਇਸ਼ਾਰੀਆ ਸਤੱਤਰ ਹੋ ਚੁੱਕਿਆ ਭਾਖੜਾ ਦਾ ਲੈਵਲ ਔਰ ਸੋਲਾਂ ਸੌ ਅੱਸੀ ਤੱਕ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਓਵਰਫਲੋ ਡੈਮ ਹੋ ਜਾਂਦਾ। ਪਰ ਉਸ ਤੋਂ ਪਹਿਲਾਂ ਪਾਣੀ ਛੱਡਣਾ ਵਾਜਬ ਸਮਝਿਆ ਉੱਥੋਂ ਦੇ ਮੈਨੇਜਮੈਂਟ ਕਮੇਟੀ ਨੇ, ਤਾਂ ਪਾਣੀ ਛੱਡਿਆ ਗਿਆ ਦਰਿਆ ਦੇ ਵਿੱਚ। ਅੱਗੇ ਪਪੂਲਰ ਵਗੈਰਾ ਸਾਰੇ ਡੁੱਬੇ ਹੋਏ ਆ ਪਾਣੀ ਦੇ ਵਿੱਚ। ਜੇਕਰ ਪਾਣੀ ਦਰਿਆ ਸਤਲੁਜ ਦੇ ਵਿੱਚ ਹੋਰ ਵੱਧਦਾ ਤਾਂ ਕਾਫੀ ਜ਼ਿਆਦਾ ਨੁਕਸਾਨ ਪੈ ਹੋ ਸਕਦਾ। ਇੱਥੇ ਵੱਡੀ ਅਪਡੇਟ, ਬੰਨ ਟੁੱਟ ਸਕਦਾ। ਇਹ ਤਸਵੀਰ ਦੇਖ ਸਕਦੇ ਹੋ, ਪਾਣੀ ਲਗਾਤਾਰ ਅੱਗੇ ਵਧ ਰਿਹਾ ਔਰ ਬੰਨ ਦੀ ਉਚਾਈ ਕੋਈ ਜ਼ਿਆਦਾ ਨਹੀਂ ਹੈ, ਬੰਨ ਦੀ ਉਚਾਈ ਕੋਈ ਜ਼ਿਆਦਾ ਨਹੀਂ ਹੈ ਕਿ ਪੰਜਾਹ ਫੁੱਟ ਦਾ ਪਾੜ ਹੈ ਤੇ ਬੰਨ ਦੀ ਉਚਾਈ ਕੋਈ ਜ਼ਿਆਦਾ ਨਹੀਂ ਹੈ। ਵੱਡੀ ਅਪਡੇਟ ਤੁਹਾਨੂੰ ਸਾਂਝੀ ਕਰ ਰਿਹਾ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੈਂ ਜਲਦੀ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you, ਮਿਹਰਬਾਨੀ।